Mosam Punjab T V YouTube channel ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਲਾਈਵ ਤਸਵੀਰ ਤੁਹਾਨੂੰ ਅਸੀਂ ਸਭ ਤੋਂ ਪਹਿਲਾਂ ਮੌਸਮ ਦੀ ਦਿਖਾ ਰਹੇ ਹਾਂ ਤੇ ਦੇਖ ਸਕਦੇ ਹੋ ਜਿਹੜਾ ਮੌਸਮ ਆ ਧੁੰਦ ਵਾਲਾ ਬਣਿਆ ਹੋਇਆ। ਜਿਵੇਂ ਅਸੀਂ ਤੁਹਾਨੂੰ ਪਿਛਲੇ ਦਿਨਾਂ ਦੇ ਉੱਤੇ ਦੱਸਦੇ ਆ ਰਹੇ ਹਾਂ ਕਿ ਜਦੋਂ ਵੀ ਮੀਂਹ ਪੈਂਦਾ ਤਾਂ ਜਿਹੜੀ ਧੁੰਦ ਲਗਾਤਾਰ ਸ਼ੁਰੂ ਹੋ ਜੂਗੀ, ਲਗਾਤਾਰ ਧੁੰਦ ਇਹ ਇਸੇ ਤਰ੍ਹਾਂ ਬਣੀ ਰਹੂਗੀ। ਕੱਲ੍ਹ ਨਾਲੋਂ ਥੋੜ੍ਹੀ ਜਿਹੀ ਘੱਟ ਹੈ, ਪਰੰਤੂ ਅੱਜ ਵੀ ਬਹੁਤ ਜ਼ਿਆਦਾ ਜਿਹੜੀ ਧੁੰਦ ਆਪਾਂ ਕਹਿ ਸਕਦੇ ਹਾਂ ਬਣੀ ਹੋਈ ਹੈ। ਅੱਜ ਘੱਟ ਹੋਣ ਦਾ ਕਾਰਨ ਥੋੜ੍ਹਾ ਜਿਹਾ ਇਸ ਕਰਕੇ ਹੈ ਕਿਉਂਕਿ ਜਿਹੜੇ ਉੱਤਰ ਪੱਛਮੀ ਹਵਾਵਾਂ ਨੇ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ, ਦੇਖ ਸਕਦੇ ਹੋ ਵਧੀਆ ਅਤੇ ਦਰਮਿਆਨੇ ਰੂਪ ਦੇ ਵਿੱਚ ਚੱਲ ਰਹੀਆਂ ਨੇ ਅਤੇ ਜਿਹਦੇ ਨਾਲ ਮੌਸਮ ਦੇ ਵਿੱਚ ਆਪਾਂ ਕਹਿ ਸਕਦੇ ਧੁੰਦ ਥੋੜ੍ਹੀ ਜਿਹੀ ਘੱਟ ਜਾਂਦੀ ਹੈ ਅਤੇ ਜਿਹੜੀ ਧੁੰਦ ਇਸ ਸਮੇਂ ਬਰਕਰਾਰ ਜ਼ਰੂਰ ਬਣੀ ਰਹੂਗੀ ਦੁਪਹਿਰ ਦੇ ਸਮੇਂ ਤੱਕ। ਵਿੱਚ ਦੀ ਕਿਤੇ ਕਿਤੇ ਜਿਹੜਾ ਸੂਰਜ ਹੈ ਜਿਹੜਾ ਉਹ ਦਿਖਾਈ ਦਊਗਾ, ਕੋਈ ਜ਼ਿਆਦਾ ਸੂਰਜ ਅੱਜ ਦਿਖਾਈ ਨਹੀਂ ਦਊਗਾ। ਦੁਪਹਿਰ ਦੇ ਸਮੇਂ ਤੱਕ ਅੱਜ ਧੁੰਦਨੁਮਾ ਮਾਹੌਲ ਜਿਹੜਾ ਬਣਿਆ ਰਹੂਗਾ ਅਤੇ ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ। ਬੱਦਲਵਾਈ ਪੱਖੋਂ ਬੱਦਲਵਾਈ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੈਗੀ ਅੱਜ ਅਤੇ ਉੱਚੇ ਬੱਦਲ ਬਣੇ ਜਿਹੜੇ ਧੁੰਦ ਦੇ ਬਣੇ ਰਹਿਣਗੇ, ਜਿਨ੍ਹਾਂ ਦੇ ਨਾਲ ਸੂਰਜ ਨਹੀਂ ਦਿਖਾਈ ਦਊਗਾ। ਧੁੰਦ ਦੇ ਬੱਦਲ ਹੋਣਗੇ ਇਹ, ਜਾਂ ਨਾ ਕਿ ਦੂਸਰੇ ਆਪਾਂ ਕਹਿ ਸਕਦੇ ਹਾਂ ਪੱਕੇ ਬੱਦਲ, ਮੀਂਹ ਵਾਲੇ ਬੱਦਲ। ਅਤੇ ਧੁੰਦ ਦੇ ਬੱਦਲਾਂ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਅਸਮਾਨ ਦੇ ਵਿੱਚ ਬਣੀ ਹੋਈ ਹੈ ਅਤੇ ਜਿਹਦੇ ਨਾਲ ਅੱਜ ਮੌਸਮ ਦਿਨ ਵੇਲੇ ਇਸੇ ਤਰ੍ਹਾਂ ਦਾ ਬਣਿਆ ਰਹੂਗਾ, ਧੁੰਦਨੁਮਾ ਜਾਂ ਧੁੱਪ ਆ ਜਿਹੜੀ ਉਹ ਬਹੁਤ ਘੱਟ ਨਿਕਲਣ ਦੇ ਚਾਂਸ ਨੇ। ਅਤੇ ਪੰਜਾਬ ਬੰਦ ਨੂੰ ਕੌਣ-ਕੌਣ ਸਮਰਥਨ ਕਰ ਰਿਹਾ ਜਰੂਰ ਕਮੈਂਟ ਕਰੀ ਜਾਇਓ ਦੋਸਤੋ। ਵੀਡੀਓ ਲੰਬੀ ਲੈ ਕੇ ਜਾਵਾਂਗੇ ਆਪਾਂ ਦਸ ਗਿਆਰਾਂ ਮਿੰਟ ਦੀ, ਲਗਾਤਾਰ ਤੁਹਾਡੀ ਅਪਡੇਟ ਜਿਹੜੀ ਅਸੀਂ ਨਾਮ ਜਿਹੜਾ ਤੁਹਾਡਾ ਬੋਲਦੇ ਜਾਵਾਂਗੇ ਵੀ ਕੌਣ-ਕੌਣ ਸਮਰਥਨ ਜਿਹੜਾ ਕਰ ਰਿਹਾ ਪੰਜਾਬ ਬੰਦ ਨੂੰ। ਅਸੀਂ ਤਾਂ ਕਰ ਦਿੱਤਾ, ਅੱਜ ਅਸੀਂ ਪ੍ਰਾਈਵੇਟ ਕੰਮ ਦੇ ਉੱਤੇ ਨਹੀਂ ਜਾ ਰਹੇ ਅਤੇ ਜਿਹੜਾ ਹੋਰ ਵੀ ਕੰਮ ਕਾਰ ਕਰਦੇ ਉਹ ਵੀ ਅੱਜ ਬੰਦ ਕਰਿਆ ਵਾ। ਅਤੇ ਤਸਵੀਰ ਦੇਖ ਸਕਦੇ ਹੋ ਜਿਹੜੀ ਧੁੰਦ ਦੀ ਬਣੀ ਹੋਈ ਹੈ। ਦੋਸਤੋ, ਕਮੈਂਟ ਜ਼ਰੂਰ ਕਰੀ ਜਾਓ ਕੌਣ ਕੌਣ ਸਮਰਥਨ ਜਿਹੜਾ ਕਰ ਰਿਹਾ ਅੱਜ ਪੰਜਾਬ ਬੰਦ ਨੂੰ। ਅਤੇ ਨਾਲ ਨਾਲ ਤੁਹਾਨੂੰ ਮੌਸਮ ਦੀ ਅਪਡੇਟ ਦੇ ਰਿਹਾ ਕਿ ਮੌਸਮ ਜਿਹੜਾ ਧੁੰਦ ਵਾਲਾ ਬਣਿਆ ਰਹੂਗਾ ਅੱਜ ਦਿਨ ਵੇਲੇ ਇਸੇ ਤਰ੍ਹਾਂ ਦਾ, ਧੁੱਪ ਆ ਜਿਹੜੀ ਉਹ ਬਹੁਤ ਘੱਟ ਨਿਕਲੂਗੀ ਅਤੇ ਬਾਕੀ ਜਿਹੜੀ ਠੰਡ ਆ ਉਹਦੇ ਵਿੱਚ ਵਾਧਾ ਹੋ ਗਿਆ। ਦਿਨ ਦੇ ਤਾਪਮਾਨ ਨੇੜੇ ਸੱਤ ਅੱਠ ਡਿਗਰੀ ਤੋਂ ਲੈ ਕੇ ਦਸ ਪੰਦਰਾਂ ਡਿਗਰੀ ਦੇ ਵਿੱਚ ਵਿੱਚ ਹੀ ਰਹਿਣਗੇ, ਸ ਇਸ ਤੋਂ ਘੱਟ ਹੀ ਰਹਿਣਗੇ। ਸੱਤ ਅੱਠ ਡਿਗਰੀ ਤੋਂ ਲੈ ਕੇ ਆਪਾਂ ਕਹਿ ਸਕਦੇ ਬਾਰਾਂ ਤੇਰਾਂ ਜਾਂ ਪੰਦਰਾਂ ਡਿਗਰੀ ਹੱਦ, ਪੰਦਰਾਂ ਡਿਗਰੀ ਹੱਦ ਹੈ ਜੀ। ਬਾਕੀ ਤਾਂ ਬਾਰਾਂ ਤੇਰਾਂ ਜਾਂ ਦਸ ਡਿਗਰੀ ਦੇ ਆਸ-ਪਾਸ ਹੀ ਦਰਜ ਕੀਤੇ ਜਾਣਗੇ ਵੱਖ-ਵੱਖ ਖੇਤਰਾਂ ਦੇ, ਕਿਉਂਕਿ ਜਿਹੜਾ ਧੁੰਦਨੁਮੇ ਮਾਹੌਲ ਦੇ ਵਿੱਚ ਸੂਰਜ ਨਹੀਂ ਨਿਕਲੂਗਾ, ਜਿਹਦੇ ਨਾਲ ਤਾਪਮਾਨ ਦੇ ਵਿੱਚ ਦਿਨੋਂ ਦਿਨ ਗਿਰਾਵਟ ਆਊਗੀ ਅਤੇ ਪੱਛਮੀ ਹਵਾਵਾਂ ਨੇ ਜਿਹੜੀਆਂ ਠੰਡੀਆਂ ਪਹਾੜੀ ਇਲਾਕੇ ਵਿੱਚੋਂ ਆ ਰਹੀਆਂ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗੜੇਮਾਰੀ ਬਹੁਤ ਜ਼ਿਆਦਾ ਹੋਈ ਹੈ ਜਗ੍ਹਾ ਦੇ ਉੱਤੇ ਅਤੇ ਪਹਾੜਾਂ ਦੇ ਵਿੱਚ ਬਰਫ਼ਬਾਰੀ ਵੀ ਜਿਹੜੀ ਹੋਈ ਹੈ। ਅਤੇ ਹਵਾਵਾਂ ਦੀ ਗਤੀ ਵੀ ਦੇਖ ਸਕਦੇ ਹੋ ਤੁਸੀਂ, ਦਰਮਿਆਨੀ ਗਤੀ ਹੈ ਇਸ ਸਮੇਂ ਚੱਲ ਰਹੀਆਂ ਨੇ, ਪੱਤੇ ਹਿੱਲ ਰਹੇ ਨੇ ਦੇਖ ਸਕਦੇ ਹੋ। ਅਤੇ ਅਸਮਾਨ ਵੱਲ ਝਾਤੀ ਮਾਰੀਏ ਤਾਂ ਧੁੰਦ ਆ ਜਿਹੜੀ ਉਹ ਬਣੀ ਹੋਈ ਹੈ।
ਇਸ ਤਰ੍ਹਾਂ ਦਾ ਮਾਹੌਲ ਜਿਹੜਾ ਬਣਿਆ ਹੋਇਆ ਚਾਰੇ ਪਾਸੇ ਦੇਖ ਸਕਦੇ ਹੋ। ਤੇ ਕੌਣ ਕੌਣ ਸਮਰਥਨ ਕਰ ਰਿਹਾ, ਕਮੈਂਟ ਜ਼ਰੂਰ ਕਰਿਓ ਪੰਜਾਬ ਬੰਦ ਨੂੰ ਅੱਜ। ਤੇ ਦੋਸਤੋ, ਜ਼ਰੂਰ ਇੱਕ ਵਾਰੀ ਸਮਰਥਨ ਜ਼ਰੂਰ ਕਰਿਓ, ਕਿਉਂਕਿ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਲਗਾਤਾਰ ਅੱਜ ਇੱਕ ਮਹੀਨੇ ਤੋਂ ਉੱਪਰ ਹੋ ਸਮਾਂ ਹੋ ਚੁੱਕਿਆ ਉਹਨਾਂ ਨੂੰ ਮਰਨ ਵਰਤ ਦੇ ਉੱਤੇ ਬੈਠੇ ਨੇ, ਤੇ ਉਹਨਾਂ ਵੱਲੋਂ ਜਿਹੜੀ ਇਹ ਕਾਲ ਆ ਆਈ ਹੋਈ ਹੈ ਦੋਨਾਂ ਫਰਮਾਂ ਵੱਲੋਂ, ਤਾਂ ਉਸ ਨੂੰ ਸਾਥ ਜ਼ਰੂਰ ਦਿਓ ਤੇ ਜੋ ਵੀ ਕਮੈਂਟ ਜ਼ਰੂਰ ਕਰੀ ਜਾਇਓ, ਜੋ ਜੋ ਵੀ ਸਮਰਥਨ ਕਰ ਰਿਹਾ। ਤੇ ਅਸੀਂ ਤੁਹਾਡੇ ਕਮੈਂਟਾਂ ਦੀ ਵੇਟ ਕਰ ਰਹੇ ਹਾਂ ਦੋਸਤੋ। ਲਾਈਵ ਤਸਵੀਰ ਮੌਸਮ ਦੀ ਹੈ ਕਿ ਧੁੰਦ ਬਣੀ ਹੋਈ ਹੈ, ਲਗਾਤਾਰ ਧੁੰਦ ਬਣੀ ਰਹੂਗੀ ਇਸੇ ਤਰ੍ਹਾਂ ਦੋ ਤਿੰਨ ਦਿਨ ਹੁਣ, ਜਿਵੇਂ ਅਸੀਂ ਤੁਹਾਨੂੰ ਪਹਿਲਾਂ ਦੱਸਦੇ ਆਈ ਆਏ ਰਹੇ ਹਾਂ ਵੀਡੀਓ ਦੇ ਵਿੱਚ, ਲਗਾਤਾਰ ਇਹੀ ਚੀਜ਼ ਦੱਸਦੇ ਆ ਰਹੇ ਹਾਂ। ਇੱਕ ਤਰੀਕ ਤੱਕ ਦੀ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਪਿਛਲੇ ਦਿਨ ਦੇ ਵਿੱਚ ਵੀਡੀਓ ਦੇਖੀ ਹੋਊਗੀ, ਉਸ ਦੇ ਵਿੱਚ ਇੱਕ ਜਨਵਰੀ ਤੱਕ ਦੇ ਮੌਸਮ ਦੀ ਜਿਹੜੀ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟਾਂ ਦੇ ਮੁਤਾਬਕ ਅਤੇ ਉਹਨਾਂ ਦੀ ਗ੍ਰਾਫਿਕ ਨਿਊਜ਼ ਦੇ ਮੁਤਾਬਕ ਜਿਹੜੀ ਜਾਣਕਾਰੀ ਦਿੱਤੀ ਹੋਈ ਹੈ। ਤੇ ਕੌਣ ਕੌਣ ਸਮਰਥਨ ਕਰ ਰਿਹਾ, ਜਰੂਰ ਕਮੈਂਟ ਕਰਿਓ। ਇਸ ਸਮੇਂ ਦੀ ਅਪਡੇਟ ਹੈ ਜਿਹੜੀ ਤੁਹਾਨੂੰ ਅਸੀਂ ਮੌਸਮ ਦੀ ਦੇ ਰਹੇ ਹਾਂ, ਤੇ ਜਿਹੜਾ ਪੰਜਾਬ ਬੰਦ ਦਾ ਸਮਰਥਨ ਆ ਉਹ ਕੌਣ ਕੌਣ ਕਰ ਰਿਹਾ, ਜਰੂਰ ਕਮੈਂਟ ਕਰਿਓ। ਤੁਸੀਂ ਆਪਣੇ ਇਲਾਕੇ ਦੀ ਜਿੱਥੋਂ ਵੀ ਤੁਸੀਂ ਬੰਦ ਨੂੰ ਸਮਰਥਨ ਕਰ ਰਹੇ ਹੋ, ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੋ ਜੋ ਕਿ ਕਮੈਂਟ ਬਾਕਸ ਦੇ ਵਿੱਚ, ਜਾਂ ਤੁਸੀਂ ਸਾਡੇ ਸਤਿਗੁਰ ਭੰਗੂ ਫੇਸਬੁੱਕ ਆਈਡੀ ਦੇ ਮੈਸੇਂਜਰ ਦੇ ਵਿੱਚ ਉਸ ਦੇ ਉੱਤੇ ਭੇਜ ਸਕਦੇ ਹੋ, ਜਾਂ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number 'ਤੇ ਸ਼ੇਅਰ ਕਰ ਸਕਦੇ ਹੋ। ਉਸ ਵੀਡੀਓ ਨੂੰ ਤੁਸੀਂ ਆਪਣਾ ਜ਼ਿਲ੍ਹੇ ਦਾ ਨਾਮ ਤੇ ਆਪਣਾ ਨਾਮ ਲਿਖ ਕੇ ਜ਼ਰੂਰ ਸ਼ੇਅਰ ਕਰਿਓ। ਉਸ ਵੀਡੀਓ ਨੂੰ ਅਸੀਂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੀ ਜਿਹੜੀ ਸਟੋਰੀ ਦੇ ਵਿੱਚ ਜ਼ਰੂਰ ਲਾਵਾਂਗੇ। ਤੇ ਇਸ ਸਮੇਂ ਦੀ ਤਸਵੀਰ ਜਿਹੜੀ ਬਣੀ ਹੋਈ ਆ, ਧੁੰਦ ਵੀ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਲਗਾਤਾਰ ਧੁੰਦ ਜਿਹੜੀ ਇਹ ਦੋ ਤਿੰਨ ਦਿਨਾਂ ਤੋਂ ਇਸੇ ਤਰ੍ਹਾਂ ਪਊਗੀ। ਜਿਹੜਾ ਹਵਾਵਾਂ ਨੇ ਉਹ ਵੀ ਤੇਜ਼ੀ ਦੇ ਨਾਲ ਦਰਮਿਆਨੀਆਂ ਹਵਾਵਾਂ ਚੱਲ ਰਹੀਆਂ ਨੇ, ਉੱਤਰ ਪੱਛਮੀ ਹਵਾਵਾਂ ਨੇ। ਜਿਹੜੇ ਰਾਤਾਂ ਦੇ ਤਾਪਮਾਨ ਨੇ ਉਹ ਵੀ ਇੱਕ ਡਿਗਰੀ ਤੋਂ ਲੈ ਕੇ ਤਿੰਨ ਚਾਰ ਡਿਗਰੀ ਜਾਂ ਪੰਜ ਡਿਗਰੀ ਦੇ ਆਸ-ਪਾਸ ਦਰਜ ਕੀਤੇ ਜਾਣਗੇ। ਜਿਉਂ-ਜਿਉਂ ਇਹ ਮੌਸਮ ਇਸੇ ਤਰ੍ਹਾਂ ਦਾ ਰਹੂਗਾ ਤਾਂ ਰਾਤ ਦੇ ਤਾਪਮਾਨਾਂ ਦੇ ਵਿੱਚ ਹੋਰ ਵੀ ਗਿਰਾਵਟ ਆਊਗੀ। ਹੋ ਸਕਦਾ ਦੋ ਡਿਗਰੀ ਤੱਕ ਹੀ ਵੱਖ-ਵੱਖ ਖੇਤਰਾਂ ਦੇ ਜਿਹੜੇ ਤਾਪਮਾਨ ਆਉਣ ਵਾਲੇ ਦਿਨਾਂ ਦੇ ਵਿੱਚ ਦਰਜ ਕੀਤੇ ਜਾਣ ਰਾਤ ਦੇ, ਅਤੇ ਦਿਨਾਂ ਦੇ ਤਾਪਮਾਨ ਵੀ ਸੱਤ ਅੱਠ ਡਿਗਰੀ ਤੋਂ ਲੈ ਕੇ ਪੰਦਰਾਂ ਡਿਗਰੀ ਦੇ ਹੱਦ ਦਰਜ ਕੀਤੇ ਜਾ ਸਕਦੇ ਨੇ। ਅਤੇ ਜਿਹੜਾ ਸੂਰਜ ਆ ਉਹ ਅੱਜ ਕਿਸੇ ਵੀ ਇਲਾਕੇ ਦੇ ਵਿੱਚ ਜ਼ਿਆਦਾ ਨਹੀਂ ਨਿਕਲੂਗਾ। ਲਗਾਤਾਰ ਤੁਹਾਨੂੰ ਜਿਹੜੀ ਅਪਡੇਟ ਅਸੀਂ ਮੌਸਮ ਦੀ ਦਿੰਦੇ ਰਹਾਂਗੇ। ਅਤੇ ਪੰਜਾਬ ਬੰਦ ਨੂੰ ਕੌਣ-ਕੌਣ ਸਮਰਥਨ ਕਰ ਰਿਹਾ, ਜਰੂਰ ਕਮੈਂਟ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਤੁਹਾਨੂੰ ਹਰ ਪਲ ਪਲ ਦੀ ਅਪਡੇਟ, ਮੌਸਮ ਦੇ ਨਾਲ ਜੁੜੀ ਵੱਡੀ ਅਪਡੇਟ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ ਦੋਸਤੋ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜਿੰਨੇ ਵੀ ਦੋਸਤ ਮਿੱਤਰ ਜੁੜ ਰਹੇ ਨੇ ਸਾਰੇ, ਜੋ ਅਸੀਂ ਤੁਹਾਨੂੰ ਜੋ ਜਾਣਕਾਰੀ ਹੈ ਮੌਸਮ ਦੀ ਦੇ ਰਹੇ ਹਾਂ ਕਿ ਧੁੰਦ ਵਾਲਾ ਮਾਹੌਲ ਇਸ ਸਮੇਂ ਬਣਿਆ ਹੋਇਆ ਦੇਖ ਸਕਦੇ ਹੋ। ਬਾਕੀ ਤੁਹਾਨੂੰ ਅਸੀਂ ਸੈਟਲਾਈਟ ਦੇ ਮੁਤਾਬਕ ਜਿਹੜੀ ਜਾਣਕਾਰੀ ਆ ਉਹ ਬਾਅਦ ਚ ਦਵਾਂਗੇ, ਤੇ ਤੁਸੀਂ ਇਸੇ ਤਰ੍ਹਾਂ ਬਣੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।